ਕੋਈ ਚਾਰਾ ਨਹੀਂ ਚੱਲਿਆ, ਸਾਰੇ ਯਤਨ ਲਾ
ਜਿਹੜੀਆਂ ਵੀ ਗੱਲਾਂ ਕੀਤੀਆਂ ਮਾਸੀ ਹੋਣਾ ਨੇ ਮੇਰਾ ਵਿਆਹ ਕੀਤਾ ਸੀਗਾ, ਮੇਰੀ ਮਾਸੀ ਨੇ ਮੈਨੂੰ ਝੂਠੀ ਬਣਾਤਾ। ਕਹਿੰਦੀ ਇਹ ਮੁੰਡੇ ਨਾਲ ਗੱਲ ਕਰਦੀ ਆ, ਜੇ ਇਹ ਕਹਿੰਦੀ ਮੈਂ ਵਿਆਹ ਨਾ ਉੱਥੇ, ਮੇਰਾ ਵਿਆਹ ਨਾ ਉੱਥੇ ਕੀਤਾ ਤੇ ਮੈਂ ਜ਼ਹਿਰ ਖਾ ਕੇ ਮਰ ਜੂੰਗੀ। ਆਹ ਗੱਲਾਂ ਸਾਰੀਆਂ ਝੂਠੀਆਂ ਵਾ, ਮੈਨੂੰ ਝੂਠੀ ਬਣਾਤਾ। ਵਿਆਹ ਮੇਰੀ ਮਾਸੀ ਨੇ ਕੀਤਾ ਵਾ, ਮਾਸੀ ਮਾਸੜ ਨੇ ਪੈਸੇ ਲਿੱਤੇ ਸੀ, ਵਿਚੋਲੇ ਨੇ ਵੀ ਪੈਸੇ ਲਿੱਤੇ ਆ, ਵਿਚੋਲੇ ਤੋਂ ਹੀ ਮਾਸੀ ਮਾਸੜ ਨੇ ਪੈਸੇ ਲਏ ਸੀਗੇ। ਤੇ ਕਹਿੰਦੇ ਆ ਉੱਥੇ ਕੁੜੀ, ਜੇ ਕੁੜੀ ਦਾ ਵਿਆਹ ਨਾ ਕੀਤਾ ਤੇ ਕੁੜੀ ਭੱਜ ਜੂਗੀ। ਮੇਰੀ ਮਾਂ ਨੂੰ ਕਹਿੰਦੇ ਹੁੰਦੇ ਸੀਗੇ, ਕਹਿੰਦੇ ਤੂੰ ਤਾਂ ਕਮਲੀ ਆ, ਤੈਨੂੰ ਤਾਂ ਕੁਛ ਪਤਾ ਨਹੀਂਗਾ, ਤੇਰੀ ਕੁੜੀ ਤੇ ਤੇਰੇ ਤੋਂ ਉੱਤੇ ਆ, ਤੇਰੀ ਕੁੜੀ ਭੱਜ ਜੂਗੀ।
ਸੋਨੂੰ ਨਹੀਂ ਪਤਾ ਸੀ ਵੀ ਕੁੜੀ ਮੈਂ 15 ਸਾਲ ਦੀ ਨੂੰ ਵਿਆਹ ਰਹੀ ਹਾਂ।
ਇਹ ਮੁੰਡੇ ਨਾਲ ਗੱਲ ਕਰਦੀ ਇਹਦੀ, ਮੈਂ ਕਰਾਉਣਾ ਹੀ ਕਰਾਉਣਾ ਵਿਆਹ, ਕਰਾਉਣਾ ਹੀ ਕਰਾਉਣਾ, ਨਹੀਂ ਤੇ ਮੈਂ ਮਰ ਜਾਊਂ।
ਤੇਰੀ ਮਾਸੀ ਦੀ।
ਮੰਮਾ ਮੇਰੀ ਕਹਿੰਦੀ ਸਾਡੀ ਮੇਰੀ ਕੁੜੀ ਦੀ ਉਮਰ ਛੋਟੀ ਹੈ, ਕਹਿੰਦੀ ਕੋਈ ਗੱਲ ਨਹੀਂ, ਅਸੀਂ ਆਧਾਰ ਕਾਰਡ ਦੀ ਉਮਰ ਵਧਾ ਕੇ ਫੇਰ ਕਰ ਲਾਂਗੇ।
ਨਹੀਂ ਬਾਬਾ ਜੀ, ਮੈਂ ਸੱਚੇ ਮਨ ਨਾਲ ਕਹਿੰਦੀ, ਇਹਨੇ ਕਿਹਾ ਉਮਰ ਵਧਾ ਲਓ।